ਕੰਮ ਕੋਈ ਕਰਦਾ ਨਹੀਂ ਔਰ ਠੋਕੋ ਦਾੜੀ ਠੋਕਰਦਾਰੀ ਲੈ ਬੜੀ ਠੋਕੋ ਦਾੜੀ ਕੀਤਾ ਗਿਆ ਤੁ ਕੰਮ ਦੱਸਦੇ ਦੀ ਤਾਲੀ ਮਾਰ ਗਈ ਦੱਸ ਰਹਾ ਇੱਕ ਦਸ ਮਾਰ ਕੇ ਵੀ ਮੈਂ ਆ ਕੰਮ ਕੀਤਾ ਜੀ ਪੰਜਾਬ ਲਈ ਲੈ ਹੀ ਤਾਲੀ ਮਾਰਦਾ ਕੰਮ ਵੀ ਦੱਸ ਕੋਈ ਪਿਓ ਦਾ ਪੁੱਤਾਂ ਵੀ ਕੀਤਾ ਕੀ ਆ ਗੱਲਾਂ ਕਦੀ ਜਨਾ ਤੈਨੂੰ ਮੁੱਖੋਂ ਦੀ ਕੀ ਪੜਾਉਣਾ ਨਹੀਂ ਤੁਰਿਆ ਦੇਖ ਕੇ ਮੂਰੀ ਫਿਰਦਾ ਸਾਡੇ ਮਾਦੇ ਕਹਿੰਦੇ ਦਿਆ ਵੀ ਬੰਦਾ ਠੋਕਦਾ ਬੜੇ ਭਗਾ ਦਿਆ ਇੱਥੇ ਵੀ ਕਹਿੰਦੇ ਆ ਇੱਧਰ ਕਹਿੰਦੇ ਨਾ ਪੰਜਾਬੀ ਕਿਹਾ ਗਿਆ ਬੰਦਾ ਠੋਕਦਾ ਬੜੇ ਭਗਾਉਂਦਾ ਸਿੱਧੂ ਦਾ ਵੀ ਹਾਲ ਆ ਪਹਿਲਾਂ ਦਾ ਆਪਣਾ ਵਾਵਾ ਕਲੀ ਤਾਵੇ ਪਿਓ ਦਾ ਬਾਵਾ ਕਿਤੇ ਨਾ ਕਦੀ ਮੋਦੀ ਨੂੰ ਪਾਪਾ ਕਹਿੰਦਾ ਵੀ ਤੇ ਕਦੀ ਕੈਪਟਨ ਨੂੰ ਕਹਿੰਦਾ ਵੀ ਰੌਹਂ ਕਹਿੰਦਾ ਵੀ ਉਹ ਕੋਈ ਪਤਾ ਨਾ ਦੱਸੋ ਸਾਨੂੰ ਮੈਨੂੰ ਤੇ ਇਹ ਲੀਡਰ ਦਾ ਇਹ ਕਦੋਂ ਲੱਗਾ ਵੀ ਕਹਿੰਦਾ ਕੀ ਹੈ ਇਹ ਕਰਦਾ ਕੀ ਚੋਂਦਾ ਇਹਦਾ ਡੰਡਾ ਕੀ ਹੈ ਨਾ ਕਾਂਗਰਸੀਆਂ ਨੂੰ ਪਤਾ ਵੀ ਨਾ ਲੱਗਾ ਕੀ ਉਹਨਾਂ ਨੂੰ ਪਤਾ ਵੀ ਇਹ ਜੋ ਪਿਛਲੇ ਲੈਕਸੀ ਦੇ ਉਦੋਂ ਪਦ ਕੀ ਕਰਦਾ ਹੁਣ ਵੀ ਕੀ ਕਰਦਾ ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਾਹਿਬ ਠੁੱਕਦਾ ਵੜੇਦਾ ਪੰਜਾਬ ਤੋਂ ਠੁੱਕਦਾ ਵੜੇਦਾ ਪਾਕ ਗੱਲਾਂ ਨਾ ਵੀ ਗੱਲਾਂਬੱਲਾਂ ਬਹੁਤ ਹੋ ਗਈਆਂ ਇੱਥੇ ਕਲਕਤੀ ਗਰਾਊਂਡ ਤੇ ਦੱਸੋ ਜੋ ਕਿਹਦੇ ਨਾਲ ਨੇ ਕਲੀਅਰ ਕੱਟ ਗੱਲ ਕਿਹਦੇ ਨਾਲ ਤੁਸੀਂ ਮੰਤਰੀ ਹੋ ਐਮਰ ਸਾਹਿਬ ਦੇ ਲੋਕਾਂ ਨੇ ਤੇ ਨਵਾਂ ਤਾਮ ਚੋੜ ਕੇ ਦਿੱਲੀ ਭੇਜ ਲੋਕ ਸਭਾ ਦੇ ਮੈਂਬਰ ਹੋ ਬਜਾਏ ਇਹ ਸਰਦਾਰ ਕਿ ਮੈਂ ਗੱਲਾਂ ਕਰਾਂ ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ 2 ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਟ ਦੇ ਵਿੱਚ ਜਿਹੜੇ ਵੀ ਨੂੰ ਕੰਮ ਦਿੱਤੇ ਮੈਂ ਕੀਤੇ ਇੱਕ ਵੀ ਨਹੀਂ ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਾਹਿਬ ਠਕਦਾ ਵੜੇਦਾ ਪੰਜਾਬ ਚ ਠਕਦਾ ਵੜੇਦਾ ਪੱਕਾ ਗੱਲਾਂ ਰਹੀ ਗੱਲਾਂ ਬਹੁਤ ਹੋ ਗਈਆਂ ਇੱਥੇ ਪ੍ਰੈਕਟੀਕਲੀ ਗਰਾਊਂਡ ਤੇ ਦੱਸੋ ਜੋ ਕਿਹਦੇ ਨਾਲ ਨੇ ਕਲੀਅਰ ਕੱਟ ਗੱਲ ਕਿਹਦੇ ਨਾਲ ਸਰ ਉਹ ਕੱਲ ਕੱਲ ਬੈਤ ਕੇ ਬੜੀ ਸਿੱਖਾਂ ਦੀ ਗੱਲ ਕਰਦੇ ਸਦੋਂ ਇਹਨੇ ਕਨਫਿਊਜ਼ ਬੰਦੇ ਨੇ ਕਦੀ ਭਾਜੀਪੀਆ ਨੇ ਕਦੀ ਕਾਂਗ ਦਾ ਸੰ 75 ਸਾਲਾਂ ਸਿੱਖਾਂ ਦਾ ਨੁਕਸਾਨ ਕਿਨੇ ਕੀਤਾ ਜੀ ਪੰਜਾਬ ਦਾ ਬੇੜਾ ਕਿਨੇ ਕਰਕ ਕੀਤਾ ਮੈਂ ਤਾਂ ਉਹਨਾਂ ਨੂੰ ਕਨਫਿਊਜ਼ ਕਰਨਾ ਕਿ ਜਿਨ੍ਹਾਂ ਨੇ ਬੇੜਾ ਕਰ ਕੀਤਾ ਉਹਨਾਂ ਨੇ ਤੁਸੀਂ ਤੋ ਦੇਖਦਾ ਯਾਰ ਕਦੀ ਮੋਦੀ ਨੂੰ ਭਾਬਾ ਕਹਿੰਦਾ ਵੀ ਤੇ ਕਦੀ ਕੈਪਟਨ ਨੂੰ ਕਹ ਰਿਹਾ ਜਿੰਦਾ ਰੋਹ ਨਹੀਂ ਹੁੰਦਾ ਵੀ ਉਹ ਕੋ ਪਤਾ ਤੇ ਦੱਸੋ ਸਾਨੂੰ ਮੈਨੂੰ ਤੇ ਇਹ ਲੀਡਰ ਦਾ ਇਹ ਕਦੋਂ ਲੱਗਾ ਵੀ ਕਹਿੰਦਾ ਕੀ ਹੈ ਇਹ ਕਰਦਾ ਕੀ ਜਾਂਦਾ ਇਹਦਾ ਡੰਡਾ ਕੀ ਹੈ ਨਾ ਕਾਂਗਰਸੀਏ ਨੂੰ ਪਤਾ ਵੀ ਇਹਦਾ ਡੰਡਾ ਕੀ ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਲੈਕਸੀ ਦੀ ਉਦੋਂ ਪਤਾ ਕੀ ਕਰਦਾ ਹੁਣ ਵੀ ਕੀ ਕਰਦਾ ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ ਚ ਪਹਿਲਾਂ ਤਾਂ ਖੁਦੋਂ ਕਲੀਅਰ ਹੋ ਜੀ ਫਿਰ ਸੁਝਾ ਦੱਸਦੇ ਲਾਲਾ ਕਿਤੇ ਨਾ ਹੁੰਦਾ ਜੋਕ ਕਰ ਦੋ ਇਹਨਾਂ ਉਹਨਾਂ بڑے بڑے ਵੱਡੇ ਮੌਕੇ ਮਿਲੇ ਸਾਹਿਬ ਤਿੰਨਾਂ ਦਾ ਨ ਅੰਮ੍ਰਿਤਸਰੀਆਂ ਦਾ ਚੁੜਕੇ ਭਾਜਪੀ ਦੇ ਛੱਡੇ ਤੋਂ ਉਹਨੂੰ ਭੇਜਿਆ ਜਿਹੜੇ ਬੰਦੇ ਨੇ ਕੀਤਾ ਕੋਈ ਨਹੀਂ ਕਦੀ ਕਦੇ ਲੜ ਕੇ ਆ ਜਾਂਦਾ ਕਦੀ ਕਦੀ ਲੜ ਕੇ ਆ ਜਾਂਦਾ ਕਿੱਡਾ ਵੱਡਾ ਮਹਿਕਮਾ ਸੀਗਾ ਕਪਤਨ ਹਰਨਦਰ ਸਿੰਘ ਜੀ ਦੇ ਨਾਲ ਲੋਕਲ ਬਾਡੀ ਦਾ ਹੀ ਬੇਰੁਪਤਾ ਪਾਵਰ ਦਾ ਮਹਿਕਮਾ ਸੀਗਾ ਕੀ ਕੀਤਾ ਜੀ ਦੱਸੋ ਕੰਮ ਕੋਈ ਕਾਫੀਆਂ ਦੀ ਔਰ ਠੋਕੋ ਦਾੜੀ ਠੋਕਰਦਾਰੀ ਲੈ ਮਾਰੀ ਠੋਕੋ ਦਾੜੀ ਕੀਤਾ ਕੀ ਜੀ ਆਦੂ ਕੰਮ ਦੱਸਦੇ ਦੀ ਤਾਲੀ ਮਾਰ ਗਈ ਦੱਸਦਾ ਇੱਕ ਦਾ ਸੁਪਾਲ ਕੇ ਵੀ ਮੈਂ ਆ ਕੰਮ ਕੀਤਾ ਜੀ ਪੰਜਾਬ ਲਈ ਲੈ ਹੀ ਤਾਲੀ ਮਾਰਦਾ ਨਾ ਕੰਬੂ ਵੀ ਦਾਸ ਕੋ ਪਿਉ ਉਹਦਾ ਪੁੱਤਾਂ ਵੀ ਕੀਤਾ ਕੀ ਆ ਗੱਲਾਂ ਕਰੀ ਜਾਂਦਾ ਤੈਨੂੰ ਮੁਫਤ ਦੀ ਕਹੇ ਪੜਾਉਣਾ ਨਹੀਂ ਤੁਰਿਆ ਦੇਖ ਕੇ ਮੂਰੀ ਫਿਰਦਾ ਉਹ ਹੈ ਨਹੀਂ ਅੱਲੇ ਬੱਲੇ ਕੁਛ ਦੀ ਸਾਰੇ ਲੋਕ ਮੈਂ ਫੇਰ ਸਮਝੂਜ਼ ਕਰ ਲਵਾਂ ਬਾਜੇ ਗਿੰਦੇ ਬੰਦੇ ਦਵਾਪੇ ਗਿੰਦੇ ਥੁੱਕਦਾ ਬੜੇ ਬਕੋੜੇ ਬੜੇ ਮਾਦੀ ਗਿੰਦੇ ਤੇ ਆ ਵੀ ਬੰਦਾ ਥੁੱਕਦਾ ਬੜੇ ਭਗਾ ਰਿਹਾ ਇੱਥੇ ਵੀ ਦੇਖ ਜੇ ਇੱਥੇ ਕਹਿੰਦੇ ਨਾ ਪੰਜਾਬੀ ਕਰਿਆ ਗਿਆ ਬੰਦਾ ਥੁੱਕਦਾ ਬੜੇ ਭਗਾਉਂਦਾ ਸਿੱਧੂ ਦਾ ਵੀ ਆ ਲਿਆ ਪਹਿਲਾਂ ਦਾ ਆਪਣਾ ਵਵਾ ਕਲੀਅਰ ਕਰ ਲੈ ਪਿਉ ਦਾ ਵਵਾ ਕਿਤੇ ਨਾ ਉਹ ਕਿਹੜੀ ਪਾਰਟੀ ਚ ਸਭ ਦੇਖਦੇ ਗਾ ਉਹ ਪਾਰਟੀ ਕਿਹੜੀ ਚੱਕੀ ਦੇ ਦਵਾਰ ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਆ ਕਿ ਪਿਛਲੇ 50 ਸਾਲ ਪੰਜਾਬ ਦਾ ਬੇੜਾ ਕਿਨੇ ਗੱਤੀ ਤਾਂ ਪਹਿਲਾਂ ਇੱਕ ਲਈ